ਦਿਨ ਦਿਹਾੜੇ ਮੰਦਿਰ ਵਿੱਚ ਵੜ ਕੇ ਚੋਰ ਤਯੋਰੀ ਵਿੱਚ ਰੱਖੇ 19 ਲੱਖ ਰੁਪਇਆ ਲੈ ਕੇ ਉੱਡ ਗਏ। ਮਾਮਲਾ ਢਾਲੀਵਾਲ ਦਾ ਹੈ ਜਿੱਥੇ ਕਿ ਦਿਨ ਦਿਹਾੜੇ ਕ੍ਰਿਸ਼ਨਾ ਮੰਦਿਰ ਵਿੱਚ ਚੋਰੀ ਦੀ ਵੱਡੀ ਵਾਰਦਾਤ ਨੂੰ ਚੋਰਾਂ ਵੱਲੋਂ ਅੰਜਾਮ ਦਿੱਤਾ ਗਿਆ। ਜਿੱਥੇ 19 ਲੱਖ ਰੁਪਏ ਦੇ ਕਰੀਬ ਨਗਦੀ ਚੋਰ ਚੋਰੀ ਕਰਕੇ ਲੈ ਗਏ। ਜਦਕਿ ਜਾਂਦੇ ਮੰਦਿਰ ਵਿੱਚ ਲੱਗੇ ਸੀਸੀਟੀਵੀ ਕੈਮਰਾ ਦਾ ਡੀਵੀਆਰ ਵੀ ਚੋਰ ਨਾਲ ਹੀ ਚੋਰੀ ਕਰਕੇ ਲੈ ਗਏ। ਮੁਹੱਲਾ ਨਿਵਾਸੀਆਂ ਨੇ ਨਜ਼ਦੀਕ ਸੀਸੀਟੀਵੀ ਕੈਮਰੇ ਦੇਖੇ ਤਾਂ ਇੱਕ ਨੌਜਵਾਨ ਦੇ ਉੱਤੇ ਸ਼ੱਕ ਜਤਾਇਆ ਗਿਆ ਹੈ। ਕ੍ਰਿਸ਼ਨ ਮੰਦਿਰ ਦੇ ਪੁਜਾਰੀ ਸੇਵਾਦਾਰ ਤੇ ਸ਼ਹਿਰ ਵਾਸੀਆਂ ਨੇ ਦੱਸਿਆ ਕਿ ਮੰਦਿਰ ਦੇ ਪੁਜਾਰੀ ਗੁਰਦਾਸਪੁਰ ਗਏ ਹੋਏ ਸਨ ਅਤੇ ਉਹਨਾਂ ਦੇ ਮਗਰੋਂ ਚੋਰ ਆਏ ਜਿਨ੍ਹਾਂ ਨੇ ਇਸ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਉਹਨਾਂ ਨੇ ਦੱਸਿਆ ਕਿ ਚੋਰਾਂ ਨੇ ਪਹਿਲਾਂ 메ਨ ਗੇਟ ਦਾ ਜਿੰਦਰਾ ਤੋੜਿਆ ਅਤੇ ਤਜਵੀਰੀ ਦੇ ਵਿੱਚ ਤਕਰੀਬਨ 19 ਲੱਖ ਰੁਪਏ ਰੱਖੇ ਹੋਏ ਸਨ ਜੋ ਚੋਰ ਲੈ ਕੇ ਰਫੂ ਚੱਕਰ ਹੋ ਗਏ। ਚੋਰ ਜਾਂਦੇ ਜਾਂਦੇ ਡੀਵੀਆਰਬੀ ਆਪਣੇ ਨਾਲ ਹੀ ਲੈ ਗਏ। ਮੰਦਰ ਦੇ ਪੁਜਾਰੀ ਨੇ ਦੱਸਿਆ ਕਿ ਥੋੜਾ ਸਮਾਂ ਪਹਿਲਾਂ ਮੈਂ ਇੱਕ ਪਲਾਟ ਵੇਚਿਆ ਸੀ ਤੇ ਉਸ ਦੇ ਪੈਸੇ ਸਨ ਤੇ ਕੁਝ ਪੈਸੇ ਜਨਮਸ਼ਟਮੀ ਤੇ ਤਿਹਾਰ ਦੇ ਵਾਸਤੇ ਇਕੱਠੇ ਕੀਤੇ ਸਨ। ਕੁੱਲ ਮਿਲਾ ਕੇ 19 ਲੱਖ ਰੁਪਏ ਦਾ ਨੁਕਸਾਨ ਹੋਇਆ ਹੈ ਜਿਸ ਦੀ ਸੂਚਨਾ ਢਾਲੇਵਾਲ ਪੁਲਿਸ ਨੂੰ ਦੇ ਦਿੱਤੀ ਹੈ। ਸੂਚਨਾ ਮਿਲਦੇ ਸਾਰ ਹੀ ਢਾਲੇਵਾਲ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ। ਸ਼ਹਿਰ ਵਾਸੀਆਂ ਨੇ ਮੰਦਰ ਪੁਜਾਰੀ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਚੋਰਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਉਹਨਾਂ ਦੇ ਖਿਲਾਫ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਮੇਰਾ ਨਾਮ ਮਹੰਤ ਰਾਮਕਿਸ਼ੋਰ ਸ਼ਰਣ ਹੈ। मैं कृष्णा मंदिर का नेतृत्व करता हूँ और यहाँ पर मैं महन हूँ सारी देखभाल मेरे अंडर में रहती आज मैं ठीक बारह बजे गुरदासपुर भंडारा था सती माता मंदिर में मैं वहाँ पर भोजन करने के लिए गया था मेरे चेला भी मेरे साथ गया था मैं सारे कमरे को लॉक करके बाद तीन लॉक लगा के गया था पीछे से पता नहीं कोई अज्ञात आए उन्होंने मेरे सारे लॉक तोड़े मेरे प्लॉट के पैसे रखे थे जो मैंने प्लॉट बेचा था साढ़े पंद्रह लाख वो थे और मेरे महाराज जी की बरसी आ रही थी जन्माष्टमी उनके लिए मैंने दो तीन लाख रुपए निकाल के रखे थे बैंक से वो शारी पैसे वो सारे पैसे ले गया सारा अब उन्नीस लाख प्लस है मैं ठीक बारह बजे गया था यहाँ ढाई बजे आया आकर देखा कि मेरे पहले मैंने देखा शटर का ताला टूटा है फिर मैं अंदर बढ़ा जैसे तो मैंने देखा कमरे का, का भी ताला टूटा है फिर अंदर जैसे गया तो लॉकर भी मेरा टूट पड़ा है दो लॉकर में मैंने कहा तो वो सारा सामान सी सी कैमरे लगे हैं पर वो मेरा वो जो था डिबिया वो सब ले गए थोड़ी तो। मैं बस यही सरकार से मांग करता हूँ कि चोरों को पकड़ा जाओ और मेरा क्या दिलवाया जाए ताकि मैं अपने जन्माष्टमी और महाराज जी की ठाक टिकाक से कर सक ਮੈਂ ਤਾਂ ਖਾਲੀ ਆਤਰ ਰਹਿ ਗਿਆ ਪੁਲਿਸ ਨੂੰ ਬਤਾਇਆ ਆਪਣੀ ਜੀ ਮੈਂ ਮਿੱਟੂ ਮਹਾਜਨ ਧਾਰੀਵਾਲ ਦਾ ਨਿਵਾਸੀ ਆ ਸਾਨੂੰ ਪਤਾ ਲੱਗਾ ਕਿ ਅੱਜ ਕ੍ਰਿਸ਼ਨ ਮੰਦਿਰ ਧਾਰੀਵਾਲ ਚ 20 ਲੱਖ ਰੁਪਏ ਦੀ ਚੋਰੀ ਹੋਈ ਆ ਮੈਂ ਬੜੀ ਮੰਦਪਰੀ ਘਟਨਾ ਹੋਈ ਆ ਮੈਂ ਐਸਐਸਪੀ ਸਾਹਿਬ ਸਾਡੇ ਬਹੁਤ ਹੀ ਵਧੀਆ ਨੇ ਉਹਨਾਂ ਦੇ ਅੱਗੇ ਬੇਨਤੀ ਕਰਾਂਗਾ ਕਿ ਇਸ ਚੋਰੀ ਨੂੰ ਜਲਦੀ ਤੋਂ ਜਲਦੀ ਫੜ ਕੇ ਚੋਰਾਂ ਨੂੰ ਅੰਦਰ ਦਿੱਤਾ ਜਾਏ ਕਿਉਂਕਿ ਹੁਣ ਪਤਾ ਲੱਗਾ ਕਿ ਡੀਵੀਆਰ ਸਭ ਕੁਝ ਸੀਸੀਟੀਵੀ ਕੈਮਰੇ ਵਾਸਤੇ ਲੱਗੇ ਦੇ ਸੀਗੇ ਉਹ ਡੀਵੀਆਰ ਵੀ ਨਾਲ ਲੈ ਗਿਆ ਕਿ ਇਹ ਸਾਡੀ ਇਹ ਮੰਦਿਰ ਚ ਕ੍ਰਿਸ਼ਨਾ ਮੰਦਿਰ ਚ ਬੋਧ ਆਸਤਾ ਵਾ ਸਾਰੇ ਧਾਰੀਵਾਲ ਨਿਵਾਸੀ ਇੱਥੇ ਮੱਥਾ ਟੇਕਦੇ ਨੇ ਇਸ ਕਰਕੇ ਅਸੀਂ ਕਹਿੰਨੇ ਆ ਕਿ ਰੋਲਾ ਨਾ ਪਏ ਅਸੀਂ ਪੁਲਿਸ ਪ੍ਰਸ਼ਾਸਨ ਅੱਗੇ ਬੇਨਤੀ ਕਰਾਂਗੇ ਇਸ ਚੋਰਾਂ ਨੂੰ ਫੜ ਕੇ ਜਲਦੀ ਤੋਂ ਜਲਦੀ ਜੇਲ੍ਹ ਚ ਦਿੱਤਾ ਜਾਏ ਤੇ ਪੈਸੇ ਵਸੂਲੇ ਜਾਣ ਸਾਡੇ ਸੇਵਾਦਾਰਾਂ ਨੂੰ ਪਤਾ ਲੱਗਾ ਕਿ ਬਾਬਾ ਜੀ 12:00 ਵਜੇ ਤੋਂ ਯਾਰਾ ਸਾਡੇ ਵਾਲਾ ਗੁਰਦਾਸਪੁਰ ਕਿਤੇ ਪੰਡਾਰੇ ਤੇ ਗਏ ਦੇ ਸੀਗੇ ਉਹਨਾਂ ਦੇ ਆਣ ਤੋਂ ਬਾਅਦ ਪਹਿਲਾ ਪਹਿਲਾਂ ਹੀ ਇੱਥੇ ਚੋਰਾਂ ਨੇ ਆਪਣਾ ਪੂਰਾ ਹੱਲਾ ਮਾਰਿਆ ਹੈ ਇੰਨਾ ਤਗੜਾ ਡਕੈਤੀ ਮਾਰੀ ਆ